ਉਹ ਇਹਨੇ ਫੜਾ ਦੇ ਉਸੇ ਵੇਲੇ, ਮੁੜ ਕੇ ਬੋਚੀ ਸਾਡੇ ਪਰਚੀਆਂ ਕੁੜੀਆਂ ਰੱਖੀਆਂ ਸੀ।
ਉਹਦਾ ਤੇ ਫੋਨ ਹੀ ਮੈਂ 80,000 ਦਾ।
ਇਹ ਵੀਰ ਜੀ ਸੂਰਵਿੰਡ ਪੰਪ GSKS।
ਤੇ ਕਿੱਦਾਂ ਲੁੱਟ ਹੋਈ, ਕਿੰਨੇ ਕੁ ਵਜੇ ਦੀ ਗੱਲ ਹੈ?
ਇਹ ਵੀਰ ਜੀ 7:30 ਵਜੇ ਦੀ ਗੱਲ ਆ।
ਤੇ ਕਿੰਨੇ ਜਾਣੇ ਸੀ ਲੁੱਟ ਖੋਹ?
ਤਿੰਨ ਜਾਣੇ ਸੀ ਵੀਰ ਜੀ।
ਤੇ ਕਿੱਦਾਂ ਤੁਹਾਨੂੰ ਪਤਾ ਨਹੀਂ ਲੱਗਾ ਕੌਣ ਕੌਣ ਸੀ?
ਨਹੀਂ ਵੀਰ ਜੀ, ਮੂੰਹ ਮੱਧੇ ਸੀ ਉਹਨਾਂ ਨੇ।
ਹੂੰ। ਤੇ
ਤੇਲ ਪਵਾਇਆ ਪਹਿਲਾਂ ਮੇਰੇ ਤੋਂ ਉਹਨਾਂ ਨੇ।
ਹੂੰ।
ਫਿਰ ਮੈਂ ਕਿਹਾ ਟੁੱਟੇ ਪੈਸੇ ਨਹੀਂ ਹੈਗੇ, ਕਹਿੰਦੇ ਨਹੀਂ ਹੈਗੇ। ਫਿਰ ਉਹਨਾਂ ਮੈਨੂੰ ਪੈਸੇ ਦਿੱਤੇ, ਮੈਂ ਪਰਚੀਆਂ ਕੱਢ ਕੇ ਦੇਣ ਦਿਆਂ, ਉਦੋਂ ਮੈਨੂੰ ਕਹਿੰਦੇ ਪੈਸੇ ਕੱਢ ਦੇ ਜਿੰਨੇ ਹੈਗੇ ਆ।
ਹੂੰ।
ਫਿਰ ਉਹਨਾਂ ਪਿਸਤੌਲ ਦੀ ਨੋਕ 'ਤੇ ਪਿਸਤੌਲ ਵਿਖਾਇਆ ਮੈਨੂੰ, ਪਿਸਤੌਲ ਦੀ ਨੋਕ 'ਤੇ ਮੇਰੇ ਤੋਂ ਪੈਸੇ ਖੋਹ ਕੇ ਲੈ ਗਏ।
ਤੇ ਕਿੰਨੇ ਕੁ ਪੈਸੇ ਸੀ ਵੀਰ ਜੀ?
ਵੀਰ ਜੀ ਹੈਗਾ ਸੀ 9500, 10,000।
ਤੇ ਉਹਨਾਂ ਕੋਲ ਹਥਿਆਰ ਵੀ ਹੈਗੇ ਸੀ?
ਹਾਂਜੀ ਵੀਰ ਜੀ, ਹਥਿਆਰ ਵੀ ਹੈਗੇ।
ਤੇ ਕਿਹੜੀ ਚੀਜ਼ 'ਤੇ ਆਏ?
ਉਹ ਪਿਸਤੌਲ ਦੀ ਨੋਕ 'ਤੇ ਲੈ ਗਏ।
ਕਿਹੜੀ ਚੀਜ਼ 'ਤੇ ਆਏ ਸੀ ਉਹ?
ਸਪਲੈਂਡਰ ਮੋਟਰਸਾਈਕਲ ਸੀ ਵੀਰ ਜੀ।
ਤੇ ਕੋਈ CCTV footage ਹੈਗੀ ਹੁਣ?
ਹਾਂਜੀ ਵੀਰ ਜੀ, ਸੀ ਫੋਟੋ ਹੈਗੀ।
ਤੇ ਕੀ ਮੰਗ
ਕੈਮਰੇ ਲੱਗੇ, ਕੈਮਰੇ ਦੇ ਵਿੱਚ ਉੱਤੇ ਕੈਮਰੇ ਲੱਗੇ ਆ ਮਸ਼ੀਨ 'ਤੇ।
ਕੀ ਮੰਗ ਕਰਦੇ ਜੀ?
ਅਸੀਂ ਇਨਸਾਫ ਦੀ ਮੰਗ ਕਰਦੇ ਹਾਂ ਜੀ।
ਹੂੰ।